ਮੜਨੀ ਮੈਂ ਦੋ ਮਿੰਟ ਦੇ ਦੇ ਨਾ ਨਹੀਂ ਜਿਲਾਉਂਦਾ ਸੀ ਇੱਥੇ ਸਾਰੇ ਸੀ ਇਹੀ ਕਿ ਤੁਸੀਂ ਲੱਖੋ ਕਿਵੇਂ ਇਹਨਾਂ ਦੇ ਹਾਲ ਦੇਖ ਲਓ ਤੂੰ ਤੂੰ ਹੀ ਲਗਾ ਤੂੰ ਤੂੰ ਕਰੀ ਜਾਂਦਾ ਯਾਰ ਉਹਦੀ ਐਵੇਂ ਬੱਤਰੇ ਬੱਤਰੇ ਪਾ ਕੇ ਕਰੀ ਜਾ ਤਰੰਟੀਨਾਂ ਦਾ ਮਾਗ ਬੰਦਾ ਨਾ ਤੇ ਕਿੰਨੇ ਕਰਾਉਣਾ ਜੀ ਤੂੰ ਸਾਰੇ ਜਾਂ ਸ਼ੌਕ ਕਰਦੇ ਕੋਈ ਤੇਰੇ 9 ਬੰਦੇ ਕੋਈ ਨਹੀਂ ਤੁਸੀਂ ਪਾ ਲਈ ਆ ਜੀ ਇਹ ਗੱਲ ਬਸ ਇਹੋ ਹੀ ਗੱਲ ਕਰਤੀ ਸ਼ੁਰੂ ਇਹ ਬੱਦੂ ਇਹੋ ਹੀ ਦੱਸੋ ਜਾਨ ਬੱਲੀ ਆ ਜੀ ਇਹ ਪਾਵਾ ਮੇਰਾ ਨਾ ਬਣਾ ਇਹ ਤਾਂ ਲੰਗਾਰ ਤੁਸੀਂ ਕਰਦੇ ਪਏ ਆ ਛੋਟੇ ਛੋਟੇ ਮੁੰਡੇ ਕਰਮ ਕਰਦੇ ਆ ਆਪਣੀ ਦੁਕਾਨ ਦੇ ਮੁੰਡਾ ਕਹਿੰਦਾ ਬੰਦਾ ਉਹਦੇ ਰੇ ਇਹਨਾਂ ਦਾ ਪੂਣੇ ਕਿੰਨੇ ਨੂੰ ਮੰਗਦੇ ਆ ਜੀ ਅਸਰ ਭੇਜੋ ਕਿ ਲੈ ਲਈ ਜਾਂਦਾ ਉਹਦਾ ਬੇਟਾ ਆ ਉਹ ਇਸ਼ੂ ਹੀ ਹਟ ਦੇ ਦੋ ਕੋਈ ਨਹੀਂ ਇਸ਼ੂ ਕਰਦੇ ਬਸ ਮੈਂ ਡੀਸੀ ਦਫ਼ਤਰ ਹੀ ਚੱਲਾ ਆ ਆਓ ਕੋਈ ਵੀ ਨਹੀਂ ਕਰੇ

ਤੁਸੀਂ ਪ੍ਰਧਾਨ ਹੋ ਤੁਸੀਂ ਪੁਲਿਸ ਐਵੇਂ ਬਹਿਸ ਕਰੋਗੇ ਅਸੀਂ ਉਹ ਜਿੱਤੀ ਖੜੇ ਹਾਂ ਤੁਹਾਨੂੰ ਹੁਣ ਤੱਕ ਮੈਂ ਕਰਾਂਗੀ ਸਾਰੀ ਵੀਡੀਓ ਬਣਾ ਲਈਆ ਤੁਹਾਨੂੰ ਕਿਸੇ ਨੇ ਮਾਰਨਾ ਨਹੀਂ ਇਹ ਤੁਸੀਂ ਮੇਰੇ ਬੱਦਿਆ ਮੈਨੂੰ ਕਰਾਉਂਦੇ ਮੈਨੂੰ ਖੜਾ ਹੋ ਕੇ ਪੱਟ ਕੇ ਜਾਓ ਤੇ ਮੇਰੇ ਘਰਦੇ ਆ ਭਾਈ ਮੈਂ ਕਹਿਣ ਦੜੇ ਤੁਸੀਂ ਦੇਖੋ ਮੈਂ ਮਾਦਾਮ ਸਾਰੇ ਅਸੀਂ ਇਹੀ ਵੇ ਤੁਸੀਂ ਲਖੋ ਕਿ ਇਹਨਾਂ ਦੇ ਹੱਥ ਦੇਖ ਲਓ ਫੂਟ ਤੁਸੀਂ ਲਗਾ ਦੂ ਤੂ ਕਰੀ ਜਣਾ ਯਾਰ ਮੈਂ ਆਹ ਬੋਲੋ ਤੁਸੀਂ ਬੋਲੀ ਆ ਸਾਰੇ ਪਤੰਗਾਂ ਦੇ ਖੜੇ ਪੁੱਛਣਾ ਸਾਰੇ ਯਾਰ ਸਾਡਾ ਕੋਈ ਨਾ ਬਿਲਕੁਲ ਠੀਕ ਕਰ ਰਹੇਗਾ ਫੋਟ ਰੱਖੀ ਆਪਣੀ ਮਾਰਕੀਟ ਦੇ ਵਿੱਚ ਬੱਚਾ ਕੰਮ ਨਹੀਂ ਕਰ ਸਕਦਾ ਸਾਡੇ ਸਕੂਲ ਦਾ ਕਰਕੇ ਜਲਦੀ ਕਰੀ ਮੂਵ ਕਰੋ ਜਲਦੀ ਜਲਦੀ ਭੇਜੋ ਜਲਦੀ ਇਹ ਤਾਂ ਜਿਹਦਾ ਹੋਰ ਨਾ ਮੈਨੂੰ ਹੋਪੇ ਹਾਂਜੀ ਬਿਲਕੁਲ ਨਹੀਂ ਕਲਾ ਪਿੰਨ ਨੰਬਰ ਆਈ ਹੈ ਨਾ ਕਹਿ ਤਾਂ ਕਹਿ ਤਾਂ ਮੈਂ ਬਿੱਟੋ ਮਹਿਰੀ ਜੋ ਵੀ ਐਮੋਂ ਪੱਤਰੇ ਬਕਰ ਸਰੈਂ ਡੀਨਰ ਨੇ ਮਾਗ ਰਿਹਾ ਤਾ ਨਾ ਫਿਰ ਕਿੰਨੇ ਕਰਾਉਣਾ ਸੀ ਤੇ ਫਿਰ ਜਦ ਨਿਸ਼ਾਉ ਕਰਦੇ ਕਿ ਫਿਰ 9 ਵਜੇ ਤੇਰੇ 9 ਵਜੇ ਕੋਈ ਨਹੀਂ ਤੁਸੀਂ ਪਾਣੀ ਆ ਤੁਸੀਂ ਲਾ ਕੇ ਜੀ ਕਹਿੰਦਾ ਕਿ ਨਹੀਂ ਸਰ ਜੀ ਬੋਲਣ ਦੇ ਬਿਨਾਂ ਅਸੀਂ ਆਪਣੀ ਡਿਊਟੀ ਕਰ ਰਹੇ ਹਾਂ ਕਿੰਨਾ ਲਾਜ ਨੂੰ ਪਿਆਰ ਨਾਲ ਬੋਲੋ ਤੁਹਾਡੇ ਨਾਲ ਜੀ ਪਿਆਰ ਨਾਲ ਵੀਰ ਦਾ ਪਿਆਰ ਦਾ ਕੁਝ ਹੋਣਾ ਕੋਈ ਜਾਣ ਕਰਦਾ ਵਾ ਹੁਣ ਕਦੀ ਬੈਂਸ ਨਹੀਂ ਜਾਂਦੀ ਬੈਠੋ ਹੀ ਗੱਲ ਤੁਹਾਨੂੰ ਮੈਂ ਕਹਾਂ ਕਿ ਉਹ ਫਿਰ ਫੈਸਲਾ ਹੀ ਹੈ ਤੁਹਾਡਾ ਮੋਡੀਫਾਈਡ ਸੈਂਸਰ ਹੀ ਜੀ ਕਲਾਨ ਕਰਦਾ ਵਾ ਹੋਰ ਕੀ ਕੀਤਾ ਤੇ ਸਰ ਮੈਂ ਜੱਟ ਵੀ ਨਹੀਂ ਹਾਂ ਤੁਹਾਡੀ ਵੀ ਵੀ ਸੀਨੀਅਰ ਹਾਂ ਤੁਹਾਨੂੰ ਜਦੋਂ ਲਾਇਸੈਂਸ ਦੇ ਰਿਆ ਵਾ ਤੁਹਾਨੂੰ ਮੈਂ ਇਹਨੂੰ ਕਿੱਥਾ ਲਾਇਸੈਂਸ ਤੁਹਾਨੂੰ ਦਿਨਾਂ ਵੇ ਮੈਂ ਬੋਲ ਵੀ ਦਤਾ ਇੱਕ ਮਿੰਟ ਤੁਹਾਨੂੰ ਸੁਣਨ ਆਓ ਤੁਹਾਨੂੰ ਬੰਦੇ ਪਹਿਲੇ ਕੋਟਾ ਦੇਖੋ ਵੀਡੀਓਗ੍ਰਾਫੀ ਕੀ ਨਾ ਦਿਖਾ ਦਿਓ ਇਹਨਾਂ ਨੂੰ ਸਾਰੀ ਵੀਡੀਓ ਰੋਪੇ ਮੇਰੇ ਕੋਲ ਆ ਜਾਣੇ ਕੀ ਕਹਿੰਦੇ ਹਾਰ ਦਾ ਬੋਲਾਈਸ ਹਾਰ ਦਾ ਕੀ ਮਤਲਬ ਹੈ ਕਿ ਹੁਣ ਕਿੰਨਾ ਨਹੀਂ ਆ ਰਿਹਾ ਇੱਕ ਮਿੰਟ ਠੇਗੀ ਤੇ ਮਹਿੰਗਾਈ ਤੇ ਕਿੰਨਾ ਫਰਕ ਸਭ ਤੋਂ ਸੋਹਣਾ ਚਲਾਣਾ ਚਲਾਣਾ ਐਸਾ ਥੋੜੀ ਕਾ ਤੁਮਗੇ ਤੁਸੀਂ ਹਾਰ ਕੰਪਨੀ ਫੜ ਕੇ ਚਲਾਣ ਕਰੋਗੇ ਇਹਦੀ ਗੱਲ ਸੁਣੋ ਮੈਂ ਸਭ ਨੂੰ ਪਤਾ ਕੀ ਹੈ ਜਿਨ੍ਹਾਂ ਨੇ ਮੇਰੀ ਗੱਲ ਸੁਣੋ ਕਿੰਨਾ ਮੈਂ ਕੰਨੂ ਗਿਆ ਨਾ ਅਗਾ ਚੱਲਣਾ ਹੋਰ ਕਿਤੇ ਚੱਲੋ ਇਹਦਾ ਚਲਾਣ ਹੋ ਗਿਆ ਮੇਰਾ ਲਾਈਫ ਇੰਸ਼ੋਰੈਂਸ ਮੈਂ ਹੋਣੀ ਕਿ ਨਾ ਇੱਕ ਹੀ ਆਉਂਦਾ ਪੈਸੇ ਨੇ ਕੀ ਫਾਇਦਾ ਫਿਰ ਮੈਂ ਇੱਥੇ ਹੀ ਜਾਉਂਦਾ ਜਾਓ ਜਾਓ ਕੋਈ ਨਹੀਂ ਸੀ ਤੁਹਾਡੇ ਨਾਲ ਨਾ ਭਾਜੀ ਇਹ ਮਤਲਬ ਬੇਟੇ ਨੂੰ ਨਾ ਕੋਈ ਗਾਰਮੈਂਟ ਉਸ ਵੀ ਨਹੀਂ ਨਾ ਦਾ ਗਾਰਮੈਂਟ ਪਾਇਆ ਹੈ ਨਾ ਉਹਨੂੰ ਕੋਈ ਉਸ ਵੀ ਨਹੀਂ ਉਹਨਾਂ ਨੇ ਮਤਲਬ ਕਿ ਬੰਦਗੀ ਤਾਂ ਉਹਨਾਂ ਨੇ ਨਵਾਂ ਮਿਲ ਬਸੂਗੀ ਮਕਾਇਦ ਦਿਖਾਈ ਤਾਂ ਜੇ ਜੇ ਤਾਂ ਕੁੜੀਆਂ ਨੇ ਕੋਈ ਸਕੂਲ ਕੀਤੀ ਹੋਈ ਉਹਨਾਂ ਨੂੰ ਸਕੇ ਟਾਈਮ ਆ ਕੇ ਥੋੜਾ ਤਾਂ ਪ੍ਰਸਾਦ ਨਹੀਂ ਕਰਦੇ ਆ ਤੇ ਇਸ ਵਾਰ ਤੋਂ ਫਿਰ ਉੱਤਾਂ ਨਾਲ ਕਿ ਉਹਨਾਂ ਨੂੰ ਬੁਲਟਾਕਾ ਬਲਟ ਅੱਛਾ ਕੀ ਕਹਿੰਦੇ ਕਿਸੀ ਕੀ ਮਹਿਲਾ ਉਹ ਵੀ ਮੈਂ ਉਹ ਵੀ ਥੋੜਾ ਤਾਂ ਪਤਾ ਹੈ politic pressure ਮਾਰਦੇ ਹੁੰਦੇ ਜੋ ਕੋਈ ਸੰਗਤ ਹੈ ਸਾਹਮਣੇ ਅੱਛਾ ਸਾਡਾ ਸਾਥ ਨਹੀਂ ਦਿੰਦੇ ਕਿ ਸਾਡਾ ਵੀ ਬੱਚੇ ਨੂੰ ਰੋਕੀ ਜਾ ਸਕਦੀ ਹੈ ਸਾਡਾ ਮਤਲਬ ਇਹ ਹੈ ਉਹ ਮੇਰ ਕਰਨਾ ਕਿ ਆਪਣੇ ਬੱਚਿਆਂ ਨੂੰ ਸਿਖਾਓ ਇੱਕ ਦਾ ਸਲਾਮ ਹੋਣਾ ਨਹੀਂ ਬੀ ਮੈਮ ਲੜਕੇ ਵੀ ਲੱਗੇ ਜਿਹੜੇ ਦੋ ਨਾਲ ਹਾਂਜੀ ਹਾਂਜੀ ਅੱਛਾ ਇਹ ਕੁੜੀਆਂ ਦਾ ਸਕੂਲ ਹੈ ਕੁੜੀਆਂ ਦੇ ਸਕੂਲ ਦੇ ਵਿੱਚ ਸਕੂਲ ਮਤਲਬ ਹੁੱਲੜਬਾਜੀ ਕਰ ਰਹੇ ਸੀਗੇ ਕਿ ਟਾਈਮ ਹੁੱਲੜਬਾਜੀ ਕਰਦੇ ਆਦੇ ਲੱਗੇ ਸਤਾ ਤੁਸੀਂ ਹੂੰ ਠੀਕ ਬੱਚਿਆਂ ਦਾ ਵੀ ਸਕੂਲੋਂ ਬਾਹਰ ਨਿਕਾਉਣਾ ਪੜਾਉਂਦਾ ਉਹਨਾਂ ਨੇ ਮੈਂ ਮਾਪਿਆਂ ਨੂੰ ਥੋੜਾ ਕਹਿਤਾ ਆਪਣੇ ਕੰਪਲੇਂਟ ਆਉਂਦੀਆਂ ਸਾਨੂੰ ਵਾਰ-ਵਾਰ

ਬੰਦ ਹੋ ਜਾਣਗੇ ਮੁਸਫਰ ਬੰਦ ਹੋਣਗੇ ਰਾਹ ਆਪ ਆਪਣਾ ਕਰਨਾ ਆ ਨੋਟੇ ਕੋ ਭੰਦਾ ਹੋ ਉਹ ਜਿਹੜੇ ਮਿੱਤਰ ਆ ਮੈਂ ਉਹਨਾਂ ਨੇ ਵੀ ਆਨਲਾਈਨ ਇਹ ਵਾਹ ਇਹ ਪਿਆਪੀ ਦਾ ਕੋਈ ਪਾਉਣ ਲੱਗਿਰ ਤੇ ਕਿੰਨਾ ਨਹੀਂ ਪੱਲ ਰਹੇ ਆ ਜੋ ਗਲਤ ਹੋਈ ਸੈਰ ਤੇ ਕਰਤਾ ਹੀ ਆ